ਮੇਰੀ ਰੋਜ਼ ਵਾਂਗੂ ਹੀ ਗੱਲ ਹੁੰਦੀ ਹੈ ਕੇਜਰੀਵਾਲ ਨਾਲ।
ਅ, ਸੱਚੀ ਰੋਜ਼ ਵਾਂਗੂ ਹੁੰਦੀ?
ਹਾਂ, ਰੋਜ਼ ਵਾਂਗੂ ਹੀ ਹੁੰਦੀ ਹੈ।
ਕੀ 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 ਗੱਲਾਂ ਕਰਦੇ ਹੋ?
ਮੈਂ ਉਹਦੇ ਨਾਲ ਬਸ ਇਹੀ ਗੱਲਬਾਤ ਕਰਦਾ
ਵੀ ਭਰਜਾਈ ਕਿਵੇਂ ਆ?
ਨਹੀਂ ਨਹੀਂ, ਐਸੀ ਇੱਥੋਂ ਤੱਕ ਤਾਂ ਨਹੀਂ ਪਹੁੰਚੇਗੇ ਜੀ ਵੀ ਇਹ ਦਿੱਲੀ ਨਹੀਂ ਛੱਡਦਾਗਾ ਤੇ ਮੁੜ ਕੇ ਮੇਰੀ ਕੁਰਸੀ ਨਾ ਖੋਲੇ, ਉਹਦਾ ਧੱਬਾ ਲਾਇਆ ਜੀ ਨਜਾਇਜ਼ ਆ। ਹਾਂ, ਇਹੋ ਜਿਹਾ ਬੰਦਾ ਹੈ ਨਹੀਂ ਕੇਜਰੀਵਾਲ।
ਮੋਦੀ ਨੂੰ ਪਾਉਣੀਆਂ।
ਕਿਉਂ ਮੋ- ਇਹ- ਉਹਦਾ ਕਹਿੰਦੇ ਮੋਦੀ ਨੂੰ ਪਾਉਣੀ ਆ।
ਅਸੀਂ ਤਾਂ ਅਸੀਂ ਤਾਂ ਮੋਦੀ ਨੂੰ ਪਾਉਣੀਆਂ, ਭਲਾ ਇੱਕ ਵੋਟ ਆ ਯਾਰ।
ਕਿਉਂ ਮੋਦੀ ਨੂੰ ਕਾਹਤੋਂ ਪਾਉਣੀ?
ਇੱਕ ਹੀ ਪਾਉਣੀ, ਭਲਾ ਇੱਕ ਹੀ ਪਾਉਣੀ ਆਪਾਂ ਤਾਂ।
ਕਹਿੰਦੇ ਕਿ ਕਹਿੰਦੇ ਮੋਦੀ ਕੇ ਤਾਂ ਕਿਸਾਨ ਵਿਰੋਧੀ ਆ ਤੇ ਤੁ- ਤੁਸੀਂ ਉਹਨਾਂ ਨੂੰ ਵੋਟਾਂ ਕਿਉਂ ਪਾਉਣੀਆਂ?
ਕਿਉਂ ਤਾਂ ਸਾਨੂੰ ਕਿਉਂ ਕਿਤੇ ਕਿਉਂ ਵੀ ਸਾਡੇ ਤੇ ਕੀ ਨਹੀਂ ਕਰਦਾ, ਸਾਨੂੰ ਵਧੀਆ ਸਾਨੂੰ ਤਾਂ।
ਉਹ ਮੋਦੀ ਨੇ ਕਹਿੰਦੇ ਸੱਠ ਰੁਪਈਆਂ ਤੋਂ ਪੈਟਰੋਲ ਵਧਾ ਕੇ ਨੱਬੇ ਰੁਪਈਏ ਕਰਤਾ, ਤੁਸੀਂ ਕਹਿੰਦੇ ਵੋਟ ਪਾਉਣੀ।
ਆ ਕਿਹੜਾ ਅਕਾਲੀ ਤੇ ਕਾਂਗਰਸ ਲੁੱਟ ਕੇ ਤੇ ਹੁਣ ਮੋਦੀ ਦਾ ਨਾਮ ਬਦਨਾਮ ਹੈ।
ਜੇ ਕੋਈ ਝੁੱਟ ਖੜਾ ਚੰਗਾ ਫਿਰ ਅਸੀਂ ਵੋਟਾਂ ਪਾ ਦਾਂਗੇ, ਤੇ ਨਹੀਂ ਪਤਾ ਨਹੀਂ ਕਿੱਧਰ ਨੂੰ ਜਾਣਾ। ਅਸੀਂ ਤਾਂ ਆਪ ਜਿਵੇਂ ਹੁਣ ਇਹ ਲੀਡਰ ਤੁਰੇ ਫਿਰਦੇ ਆ, ਕੋਈ ਭਾਜਪਾ ਚ ਰਲ ਜਾਂਦਾ, ਕੋਈ ਕਾਂਗਰਸ ਦਾ, ਕੋਈ ਅਕਾਲੀਆਂ ਦਾ ਭਾਜਪਾ ਚ ਰਲ।
ਫਿਰ ਆ ਵੀ ਦਲ ਬਦਲੂ ਕੰਮ ਹੋ ਸਕਦਾ।
ਦਲ ਬਦਲੂ ਹੋ ਸਕਦਾ ਜੇ।
ਫਰੀਦਕੋਟ ਇਹ ਜਿੱਤੂਗਾ ਆਪ।
ਆਮ ਆਦਮੀ ਵਾਲੇ।
ਆਮ ਆਦਮੀ।
ਤੇ ਗੋਲੀਆਂ ਭਾਲਦੇ ਪੂਰੀਆਂ।
ਅੱਛਾ।
ਇਹ ਤਾਂ ਨਹੀਂ ਲੱਗਦੇ ਉਹ ਤੇ।
ਅੱਛਾ, ਫੇਰ ਕਹਿੰਦੇ ਫੇਰ
ਗੋਲੀਆਂ ਨਹੀਂ ਮਿਲਦੀਆਂ। ਤੇ ਸ਼ਰਾਬ ਉਹ ਉਹ ਜਿਹੜੀ ਗੋਲੀ ਸੀ ਅੱਗੇ ਸੌ ਰੁਪਏ ਸੌ ਆਉਂਦੀ ਸੀ ਤੇ ਹੁਣ ਪੰਜ ਆਉਂਦੀਆਂ।
ਅੱਛਾ, ਠੀਕ ਹੈ।
ਹਾਂ, ਉਹ ਇਹ ਹੈ, ਆਹ ਗੱਲ ਆ ਵਿੱਚੋਂ ਐ ਦੁਖੀ ਆ, ਉਹ ਨਹੀਂ ਦੁਖੀ।
ਮੇਰੀ ਉਮਰ ਹੋ ਗਈ ਬਹੱਤਰ ਸਾਲ ਦੀ। ਐਦੋਂ ਪਹਿਲਾਂ ਅਸੀਂ ਠਿੱਬੇ ਪਾ ਕੇ ਵੀ ਟਾਈਮ ਪਾਸ ਕਰ ਲਿਆ।
ਹਾਂਜੀ।
ਜਿੱਦਾਂ ਸਾਡੇ ਪੈਂਟ ਕੋਟ ਪੈ ਜੇ, ਮੈਂ ਤੇਰੇ ਨਾਲ ਨਹੀਂ ਗੱਲ ਕਰਦਾ।
ਉਹ ਚੰਨੀ ਵਿਚਾਰੇ ਨੇ ਕੰਮ ਜਿੰਨਾ ਕੁ ਸੀ ਕਰ ਗਿਆ ਉਹ।
ਕਿਵੇਂ ਬਾਈ?
ਦੋ ਚੌ ਮਹੀਨਿਆਂ ਚ ਕੀ ਕਰਦਾ ਚੰਨੀ? ਟਾਈਮ ਹੀ ਥੋੜਾ ਸੀ ਉਹਦਾ, ਉਹਨੇ ਬਣਨ ਸਾਰ ਬਿੱਲ ਮਾਫ ਕਰਤੇ, ਪਾਣੀ ਦੇ ਬਿੱਲ ਮਾਫ ਕਰਤੇ।
ਜੇ ਐਰਕੀ ਚੰਨੀ ਸਾਹਿਬ ਇੱਥੋਂ ਖੜੇ ਹੁੰਦੇ ਆ, ਜਿਤਾ ਦੋਗੇ ਉਹਨਾਂ ਨੂੰ?
ਜੇ ਇੱਥੋਂ ਹਾਂ ਖੜੇ ਹੋਣ, ਜਿਤਾ ਦਾਂਗੇ।
ਉਹ ਉਧਰ ਇੱਕ ਬਾਬਾ ਬੈਠਾ ਸੀ, ਉਹਦਾ ਵਪਾਰੀ ਨਹੀਂ, ਉਹਦਾ ਕਹਿੰਦਾ ਮੈਂ ਤਾਂ ਭਾਜਪਾ ਨੂੰ ਪਾਊ।
ਉਹ ਪਾ ਦੂ, ਉਹ ਕਮਲਾ ਹੋਣਾ।
ਕਈ ਪਿੰਡਾਂ 'ਚ ਘਰਾਂ 'ਚ ਆਟਾ ਵੰਡਦੇ ਫਿਰਦੇ ਆ, ਤੁਸੀਂ ਕਹਿੰਦੇ ਅਸੀਂ ਐਮਐਲਏ ਨਹੀਂ ਵੇਖਿਆ।
ਅਸੀਂ ਦਿੱਤਾ ਇੱਥੇ ਕਿਸੇ ਨੂੰ ਵੀ। ਉਹ ਲਿਹਾਜ਼ਾ ਉਹ ਲਿਹਾਜ਼ਾ ਨੂੰ ਦੇ ਗਏ।
ਲਿਆ ਜਾਣ।
ਹਾਂ, ਸਰਕਾਰ ਉਹ ਜਿਹੜੇ ਬੰਦੇ ਲਿਹਾਜ਼ ਵਾਲੇ ਸੀ ਨਾ, ਉਹਨਾਂ ਨੂੰ ਦੇ ਗਏ ਉਹ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਆ ਜੋਤ ਗਰੇਵਾਲ। ਪੰਜਾਬ ਦੀ ਗੱਲ ਕਰੀਏ ਤਾਂ ਚੋਣਾਂ ਇਸ ਵਕਤ ਸਿਰ ਤੇ ਹੈ। ਇੱਕ ਗੱਲ ਬਣੀ ਹੋਈ ਹੈ ਕਿਹਦੇ ਐਮਪੀ ਜ਼ਿਆਦਾ ਜਿੱਤਣਗੇ ਤੇ ਕੌਣ ਵੱਡੀ ਬਹੁਮਤ ਪੰਜਾਬ ਦੇ ਵਿੱਚ ਲੈ ਕੇ ਆਉਂਦਾ, ਕਿਹਦੇ ਐਮਪੀ ਜਿੱਤਦੇ ਹੈ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਪਿੰਡਾਂ ਦੇ ਵਿੱਚੋਂ ਸਿਆਸਤ ਸ਼ੁਰੂ ਹੁੰਦੀ ਹੈ ਤੇ ਪਿੰਡਾਂ ਤੇ ਆ ਕੇ ਖਤਮ ਹੁੰਦੀ ਹੈ। ਬਾਬਾ ਜੀ, ਕੀ ਹਾਲ ਚਾਲ ਨੇ?
ਠੀਕ ਆ ਜੀ, ਵਧੀਆ ਜੀ।
ਜੀ, ਹੋਰ ਠੀਕ ਹੋ? ਸਿਹਤਾਂ ਠੀਕ ਨੇ?
ਠੀਕ ਆ, ਵਧੀਆ, ਠੀਕ ਆ ਜੀ।
ਕੀ ਕੀ ਲੱਗਦਾ ਇਸ ਵਾਰ ਕਿੰਨਾਂ ਦੇ ਐਮਪੀ ਜਿੱਤਣਗੇ?
ਇੱਕੋ ਹੀ ਸਾਰੇ ਲੱਗਦੇ, ਕੋਈ ਭਾਜਪਾ ਤੇ ਖਤਮ ਆ ਜੀ।
ਹੂੰ
ਗਾਂ ਪਾ ਆਪ ਆ ਮਾਰੇ ਸਕਦੇ ਜ਼ਿਆਦਾ।
ਤੇ ਜੇ ਆਮ ਆਦਮੀ ਦੀ ਗੱਲ ਕਰੀਏ, ਆਮ ਆਦਮੀ ਵਾਲਿਆਂ ਨੇ ਵੀ ਇੱਕ ਕਲਾਕਾਰ ਦੇ ਦਿੱਤਾ karmjeet Anmol, ਤੇ ਭਾਜਪਾ ਵਾਲਿਆਂ ਨੇ ਵੀ ਰਾਜ
ਖਤਮ ਆ ਜੀ ਸਾਰੇ, ਕੋਈ ਨਹੀਂ ਨਾ ਮਿਲੇ ਕੁਛ ਨਾ, ਖਤਮ ਆ ਜੀ ਇਹ।
ਉਹ ਜ- ਆ- ਆਮ ਆਦਮੀ ਵਾਲੇ ਕਹਿੰਦੇ ਸੀ ਤਾਂ ਕੈਂਡੀਡੇਟ ਹੀ ਬਹੁਤ ਮਜ਼ਬੂਤ ਦਿੱਤਾ।
ਨਹੀਂ, ਨਹੀਂ, ਕੋਈ ਖਤਮ ਜੀ, ਇਹ ਤਾਂ ਹੈ ਨਹੀਂ। ਇੱਥੇ ਆ ਕੇ ਵੇਖਿਆ ਕੋਈ ਨਹੀਂ ਪੈਸੇ ਕਰਦੇ ਆ ਕੇ, ਕਿਹੜਾ ਆਇਆ ਸੀ ਕਿਹੜਾ ਬਸ ਪਹਿਲਾਂ ਆਇਆ ਸੀ, ਮੁੜ ਕੇ ਕੋਈ ਇੱਥੇ ਆਇਆ ਨਹੀਂਗਾ।
ਹੂੰ
ਕੋਈ ਪਿੰਡ ਦਾ ਵਿਕਾਸ ਨਹੀਂ ਕੀਤਾ, ਕੋਈ ਕੰਮ ਦਾ ਕੋਈ ਕੁਛ ਨਹੀਂ ਕੀਤਾ ਕੋਈ।
ਸੀਐਮ ਸਾਹਿਬ ਤਾਂ ਕਹਿੰਦੇ ਸੀ ਦੋਵਾਂ ਸਾਲਾਂ ਚ ਕਹਿੰਦੇ ਕੰਮ ਹੀ ਬਹੁਤ ਕਰਤਾ।
ਨਹੀਂ ਜੀ ਨਹੀਂ, ਕੋਈ ਕਿਤੇ ਕੰਮ ਨਹੀਂ ਹੋਇਆ ਜੀ ਸਾਡੇ ਇੱਥੇ, ਕੋਈ ਕੰਮ ਹੋਇਆ।
ਹੂੰ ਕੀ ਕੀ- ਕੀ ਲੱਗਦਾ ਫਿਰ ਅਕਾਲੀਆਂ ਦੀ ਸਰਕਾਰ ਆ ਸਕਦੀ?
ਕਾਲੀ ਇਹੋ ਜਿਹੀ ਇੱਕੋ ਹੀ ਚੀਜ਼ ਹੈ ਜੀ ਸਾਰੇ, ਕਾਂਗਰਸ ਵੀ ਇੱਕੋ, ਕਾਲੀ ਸਾਰੇ ਇੱਕੋ ਜਿਹੇ ਆ।
ਅੱਛਾ ਠੀਕ ਹੈ, ਇੱਕੋ ਜਿਹੇ ਆ।
ਹਾਂਜੀ ਸਾਹਿਬ ਜੀ, ਹਾਂਜੀ ਸਾਹਿਬ, ਚੋਰ ਇਕੱਠੇ ਹੋਏ, ਸਾਰੇ ਚੋਰ ਹੀ ਹੈ ਜੀ ਇਹ।
ਉਧਰ ਬਾਬਾ ਜੀ ਨਾਲ ਗੱਲਬਾਤ ਕਰਦੇ ਆ, ਇੱਧਰ ਦੀ ਜਾ ਕੇ ਅਮ, ਆ ਜਾਓ ਵੀ, ਕਿਉਂਕਿ ਜਿਹੜੀ ਪ- ਪੰਜਾਬ ਦੀ ਸਿਆਸਤ ਆ, ਰਿਆਸਤ ਆ, ਉਹ ਪਿੰਡਾਂ ਤੋਂ ਤੈਅ ਹੁੰਦੀ ਆ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਠੀਕ ਆ, ਵਧੀਆ ਜੀ।
ਤੁਹਾਡਾ ਤਜਰਬਾ ਬਹੁਤ ਹੈ, ਪਚੱਤਰ ਸਾਲਾਂ ਤੋਂ ਦੇਸ਼ ਆਜ਼ਾਦ ਹੋਇਆ ਹਨਾ, ਪਚੱਤਰ ਤੋਂ ਹੁਣ ਅਗਲਾ ਸਾਲ ਸ਼ੁਰੂ ਹੋਣ ਵਾਲਾ।
ਹਾਂਜੀ ਹਾਂਜੀ।
ਕੀ ਕੀ ਲੱਗਦਾ ਕਿਹਨਾਂ ਦੀ ਸਰਕਾਰ ਆਊਗੀ?
ਪੰਜਾਬ 'ਚ ਤਾਂ ਆਪ ਦੀ ਆਊਗੀ।
ਉਹ ਬਾਬਾ ਜੀ ਤਾਂ ਕਹਿੰਦੇ ਆਮ ਆਦਮੀ ਵਾਲਿਆਂ ਨੇ ਕੰਮ ਹੀ ਨਹੀਂ।
ਚਲੋ ਬਾਬੇ ਦਾ ਖਿਆਲ ਬਾਬੇ ਨਾਲ, ਬਾਬੇ ਦਾ ਖਿਆਲ ਪੰਜਾਬ ਬਾਬੇ ਦਾ। ਫਰੀਦਕੋਟ ਫਰੀਦਕੋਟ ਇਹ ਜਿੱਤੂਗਾ ਆਪ।
ਹੂੰ, ਆਮ ਆਦਮੀ ਵਾਲੇ ਹੈਂ।
ਆਮ ਆਦਮੀ।
ਇਹ ਆ- ਆਮ ਆਦਮੀ ਵਾਲਾ ਦਾ ਲੋਕੀ ਵਿਰੋਧ ਵੀ ਕਰੀ ਜਾਂਦੇ ਆ, ਕਹਿੰਦੇ ਵਿਕਾਸ ਨਹੀਂ ਕੀਤਾ, ਪਿਛਲੇ ਪਿੰਡ ਵੀ ਗਏ।
ਵਿਕਾਸ ਕੀ ਨਹੀਂ ਕੀਤਾ, ਕਿੰਨੀਆਂ ਨੌਕਰੀਆਂ ਦਿੱਤੀਆਂ ਗਰੀਬਾਂ ਦੇ, ਉਹ ਵੀ ਕੋਈ ਪੈਸਾ ਨਹੀਂ ਲਿਆ, ਬਿਨਾਂ ਪੈਸੇ ਤੋਂ ਨੌਕਰੀਆਂ ਦਿੱਤੀਆਂ।
ਹੂੰ ਬਿਨਾਂ ਪੈਸੇ ਤੋਂ ਨੌਕਰੀ।
ਗਰੀਬਾਂ ਨੂੰ ਮਿਲ ਗਈਆਂ।
ਹੂੰ।
ਅੱਗੇ ਪੈਸੇ ਨਾਲ ਗਰੀਬ ਰਹਿ ਜਾਂਦੇ ਸੀ, ਅਮ, ਜ਼ਿਮੀਂਦਾਰ ਵੱਡੇ ਲੋਕ ਲੈ ਜਾਂਦੇ ਸੀ ਪੈਸੇ ਨਾਲ।
ਬਾਪੂ ਬਾਪੂ ਜੀ ਤੁਹਾਡੇ ਕਿੰਨੇ ਬੱਚੇ ਆ?
ਸਾਡੇ ਦੋ ਬੱਚੇ ਆ।
ਕਿ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ?
ਸਾਡੇ ਦੋ ਤਿੰਨ ਨੂੰ ਮਿਲ ਗਈਆਂ।
ਉਹ ਉਹ- ਉਹ ਨਹੀਂ ਤੁ- ਤੁ- ਠੀਕ ਹੈ।
ਤਿੰਨਾਂ ਨੂੰ ਮਿਲ ਗਈਆਂ। ਬਿਨਾਂ ਪੈਸੇ ਤੋਂ ਨੰਬਰਾਂ ਤੇ ਮਿਲ ਗਈਆਂ। ਹਾਂ, ਕੋਈ ਪੈਸਾ ਨਹੀਂ ਲੱਗਿਆ।
ਠੀਕ ਹੈ।
ਹਾਂਜੀ।
ਕੀ ਕੀ- ਕੀ ਲੱਗਦਾ ਫਿਰ ਇਸ ਵਾਰੀ ਜਿੱਤਣਗੇ?
ਜਿੱਤਣਗੇ ਜੀ।
ਠੀਕ ਹੈ। ਐ- ਇੱਧਰ ਹੋਰ ਵੀ ਗੱਲਬਾਤ ਕਰਦੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਬੋਲ ਜਾ ਬੈਠ ਪਿਆ, ਮੈਂ ਤਾਂ ਬੋਲਿਆ ਨਹੀਂ।
ਠੀਕ ਹੈ ਬਾਬਾ, ਹੋਰ ਸਿਹਤ ਠੀਕ ਹੈ ਜੀ?
ਠੀਕ ਹੈ।
ਠੀਕ ਹੈ ਜੀ। ਬਾਬਾ ਜੀ ਕੀ ਲੱਗਦਾ ਕਿੰਨ ਕਿੰਨਾਂ ਦੀ ਸਰਕਾਰ ਆਊਗੀ ਇਸ ਵਾਰੀ?
ਅਸੀਂ ਤਾਂ ਇੱਥੇ ਵੇਖਦੇ ਹਾਂ ਵੀ ਜਿਹੜਾ ਆਉਂਦਾ ਆਹ ਕੰਮ ਕਰਾਂਗੇ, ਮੁੜ ਕੇ ਸਾਨੂੰ ਮੂੰਹ ਨਹੀਂ ਵਿਖਾਉਂਦੇ, ਬਸ ਗੱਲ ਮੁੱਕ।
ਆ ਇੱਧਰ ਬਾਬਾ ਜੀ ਬੈਠੇ ਆ, ਇਹ ਕਹਿੰਦੇ ਆਮ ਆਦਮੀ ਵਾਲੇ ਕੰਮ ਹੀ ਬਹੁਤ ਕਰੀ ਜਾਂਦੇ ਆ।
ਕਰੀ ਜਾਂਦੇ ਹੁਣੇ ਆ, ਇੱਥੇ ਕਿਹੜਾ ਸਾਡੇ ਕੋਈ ਆਇਆ ਨਹੀਂ ਕੋਈ।
ਥੋੜ ਤੁਹਾਡੇ ਹੋਏ ਆ ਜੀ ਕੰਮ? ਬਾਬਾ ਜੀ ਇੱਕ ਮਿੰਟ, ਇੱਕ ਇੱਕ ਜਾਣਾ, ਤੁਹਾਡੇ ਹੋਏ ਆ ਕੰਮ?
ਨਹੀਂ, ਸਾਡਾ ਕੋਈ ਕੰਮ ਨਹੀਂ ਹੋਇਆ।
ਇਹ ਆ- ਬਾਬਾ ਜੀ ਇਹ ਕਹਿੰਦੇ ਕੰਮ ਹੀ ਨਹੀਂ ਹੋਇਆ, ਉਹ ਕਹਿੰਦੇ ਸਾਡੀਆਂ ਗਲੀਆਂ ਦਾ ਹਾਲ।
ਜਿਨ੍ਹਾਂ ਦੇ ਨਹੀਂ ਹੋਇਆ ਉਹ ਕਹਿੰਦਾ ਮੇਰਾ ਨਹੀਂ ਹੋਇਆ।
ਥੋੜ ਤੁਹਾਡਾ ਕੀ ਕੰਮ ਹੋ ਗਿਆ?
ਸਾਡੇ ਤਾਂ ਜੀ ਬੱਚੇ ਲੱਗ- ਅਹ ਦੋ ਤੇ ਦੋਤੀਆਂ ਲੱਗੇ ਆ, ਨੌਕਰੀਆਂ ਤੇ ਲੱਗੇ ਆ, ਬਿਨਾਂ ਪੈਸੇ ਤੋਂ ਲੱਗੇ ਆ, ਨੰਬਰਾਂ ਨਾਲ ਲੱਗੇ ਆ, ਕੋਈ ਪੈਸਾ ਨਹੀਂ, ਕਿਸੇ ਮੁਲਾਜ਼ਮ ਨੇ ਪੈਸਾ ਨਹੀਂ ਲਿਆ। ਪਹਿਲਾਂ ਸਰਕਾਰ
ਪਿੰਡ ਦਾ ਕੰਮ ਨਹੀਂ ਕੀਤਾ।
ਇੱਕ ਮਿੰਟ ਬਾਬਾ ਜੀ, ਇੱਕ ਇੱਕ ਜਾਣਾ। ਹਾਂਜੀ ਬਾਬਾ।
ਪਿੰਡ ਦਾ ਕੰਮ ਨਹੀਂ ਆ, ਛੱਪੜ ਦਾ ਕੰਮ ਨਹੀਂ ਸਾਡਾ ਕੀਤਾ। ਨਾ ਸਾਡੇ ਆ ਨਰਕ 'ਚ ਬੈਠੇ ਸੀ।
ਤੁਸੀਂ ਉਹਦਾ ਐਮਪੀ ਨਾਲ ਗੱਲ ਹੁੰਦੀ ਆ ਪੈ- ਜਦੋਂ ਆਪਣੇ ਪਹਿਲਾਂ ਆਪਾਂ ਰੱਖਿਆ ਹੀ ਨਹੀਂ ਮੁੱਦਾ, ਹੁਣ ਮੁੱਦਾ ਰੱਖਿਆ, ਹੁਣ ਜੇ ਸਰਕਾਰ ਆਊ ਤਾਂ।
ਪਰ ਜੇ ਆ- ਆਮ ਆਦਮੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਕਹਿੰਦੀ ਸੀ ਸਭ ਤੋਂ ਪਹਿਲਾਂ ਆ, ਜਿਹੜੇ ਸਾਡੇ ਕਦਮ ਹੈ ਉਹ ਪੰਜਾਬ ਦੇ ਵਿਕਾਸ ਵੱਲ ਹੋਣਗੇ, ਪੰਜਾਬ ਦੇ ਵਿੱਚ ਜਿਹੜੇ ਛੱਪੜ ਹੈ ਉਹ- ਉਹਨਾਂ ਨੂੰ ਅਸੀਂ ਸਹੀ ਤਰੀਕੇ ਨਾਲ ਉਹ ਪਾਣੀ ਦੀ ਵਰਤੋਂ ਕਰਾਂਗੇ, ਪਰ ਇੱਥੇ ਤਾਂ ਕੁਝ ਲੱਗ ਹੀ ਨਹੀਂ ਰਿਹਾ ਇਹ ਕਹਿੰਦੇ।
ਇੱਥੇ ਅਜੇ ਉਧਰ ਛੱਪੜ ਬਣ- ਬਣਦਾ ਸੀਗਾ, ਵਿੱਚੋਂ ਖਾਣ ਵਾਲੇ ਬਲੇ ਆ, ਗਰਾਂਡਾਂ ਆਉਂਦੀਆਂ, ਉਹ ਖਾ ਜਾਂਦੇ ਆ ਤੇ ਉਹ ਕੀ ਕਰਨ?
ਠੀਕ ਹੈ।
ਗਰਾਂਡਾਂ ਉੱਤੋਂ ਦੇਈ ਜਾਂਦੇ ਆ, ਉਹ ਥੱਲੇ ਵਾਲੇ ਖਾਈ ਜਾਂਦੇ ਆ।
ਆ ਆ ਗਏ ਬਾਬਾ ਜੀ, ਇੱਧਰ ਵੀ ਆਉਣੇ ਆ। ਕੀ ਕੀ ਲੱਗਦਾ ਬਾਬਾ ਜੀ ਕਿੰਨਾ ਦੀ ਸਰਕਾਰ ਆਊਗੀ?
ਹੁਣ ਤਾਂ ਲੱਗਦਾ ਵੀ ਅਜੇ ਪਤਾ ਹੀ ਨਹੀਂ ਕੋਈ ਕੋਈ ਰਲਮਾ ਹੀ ਕੰਮ ਹੋਇਆ ਪਿਆ ਇੱਥੇ।
ਰਲਮੀ ਜੀ ਗੱਲ ਕਰ, ਤੁਸੀਂ ਕਿਹਨਾਂ ਨੂੰ ਪਸੰਦ ਕਰਦੇ ਹੋ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਆਮ ਆਦਮੀ ਵਾਲਿਆਂ ਨੂੰ ਜਾਂ ਭਾਜਪਾ ਵਾਲਿਆਂ ਨੂੰ?
ਅੱਜ ਤੋਂ ਪ- ਪਹਿਲਾਂ ਤਾਂ ਐਤਕੀ ਨਹੀਂ ਪਤਾ ਜੀ।
ਐਰਕੀ ਕਿਹਨਾਂ ਨੂੰ ਪਾਉਣੀ ਆ?
ਐਤਕੀ ਵੇਖਾਂਗੇ ਮੌਕਾ।
ਡੀਕ ਡੂਕਦੇ ਆ ਕਿਸੇ ਨੂੰ?
ਹਾਂ ਹਾਂ, ਅਵੇ ਅਜੇ ਕੋਈ ਟਿਕਟਾਂ ਹੀ ਨਹੀਂ ਦਿੱਤੀਆਂ ਜੀ ਕਿਸੇ ਨੂੰ।
ਟਿ- ਟਿਕਟਾਂ ਬਾਪੂ ਜੀ ਅਹ, ਭਾਜਪਾ ਤੋਂ ਕਲਾਕਾਰ ਖੜਾ ਕੀਤਾ, ਉਹਨੂੰ ਵੋਟ ਪਾਉਂਗੇ?
ਉਹ ਤਾਂ ਕੀਤਾ। ਅਵੇ ਕਾਂਗਰਸ ਤਾਂ ਨਾ ਕੀਤਾ ਕੋਈ।
ਠੀਕ। ਕਾ- ਕਾਂਗਰਸੀ ਕਿਹਨੂੰ ਚਾਹੁੰਦੇ ਆ? ਵਿੱਚੇ ਕਹਿੰਦੇ ਜੇ ਚੰਨੀ ਚੰਨੀ ਆ ਜੇ ਜਿੱਤ ਜੇ।
ਹਾਂ, ਚੰਨੀ ਜੀ ਹਾਂ, ਅਸੀਂ ਤਾਂ ਆਪ ਨੂੰ ਚਾਹੁੰਦੇ, ਅੱਗੇ ਵੋਟ ਉਹਨੂੰ ਪਾਈ ਹੈ। ਸਾਡਾ
ਕੀਤੇ ਆ ਚੰਨੀ ਨੇ ਬਹੁਤ ਕੁਝ ਕੀਤਾ, ਬਿੱਲ ਮਾਫ ਕਰ ਗਿਆ ਉਹ, ਕਈ ਕੰਮ ਕਰ ਗਿਆ ਉਹ।
ਓਏ ਜ- ਜਿਹੜੇ ਸੀਐਮ ਸਾਹਿਬ ਆ ਉਹ ਉਹ ਤਾਂ ਕਹਿੰਦੇ ਚੰਨੀ ਨੂੰ ਲੋ- ਉਦੋਂ ਮੂਹਰੇ ਕਰਤਾ ਜਦੋਂ ਪੰਜਾਬ ਨੂੰ ਕਾਂਗਰਸ ਨੇ ਲੁੱਟ ਲਿਆ।
ਆਹੋ, ਚੰਨੀ ਵਿਚਾਰੇ ਨੇ ਕੰਮ ਜਿੰਨਾ ਕੁ ਸੀ ਕਰ ਗਿਆ ਉਹ।
ਕਿਵੇਂ ਬਾਈ?
ਦੋ ਚੌ ਮਹੀਨਿਆਂ ਚ ਕੀ ਕਰਦਾ ਚੰਨੀ? ਟਾਈਮ ਹੀ ਥੋੜਾ ਸੀ ਉਹਦਾ, ਉਹਨੇ ਬਣਨ ਸਾਰ ਬਿੱਲ ਮਾਫ ਕਰਤੇ, ਪਾਣੀ ਦੇ ਬਿੱਲ ਮਾਫ ਕਰਤੇ।
ਜੇ ਐਰਕੀ ਚੰਨੀ ਸਾਹਿਬ ਇੱਥੋਂ ਖੜੇ ਹੁੰਦੇ ਆ, ਜਿਤਾ ਦੋਗੇ ਉਹਨਾਂ ਨੂੰ?
ਜੇ ਇੱਥੋਂ ਹਾਂ ਖੜੇ ਹੋਣ, ਜਿਤਾ ਦਾਂਗੇ।
ਫੇ ਫੇ ਫੇਰ ਆਮ ਆਦਮੀ ਵਾਲੇ ਗਏ ਇੱਥੋਂ।
ਨਹੀਂ, ਉਹ ਤਾਂ ਹੁਣ ਵੇਖੋ ਹੁਣ ਕਿਹੜੇ
ਵੋਟ ਵੋਟ ਤਾਂ ਤੁਹਾਡੀ ਇੱਕ ਬਣੀ ਆ, ਫਿਰ ਕਿਹਨੂੰ ਪਾਓਗੇ?
ਪਾਸੇ ਹੋਣਗੇ ਉਹ?
ਵੋਟ ਤਾਂ ਤੁਹਾਡੀ ਇੱਕ ਕਿਹਨੂੰ ਪਾਓਗੇ ਫਿਰ?
ਕਾਂਗਰਸ ਨੂੰ ਨਹੀਂ ਅਸੀਂ ਪਾਉਣੀ।
ਠੀਕ ਹੈ, ਨਾਲੇ ਵਿੱਚ ਇਹ ਕਹਿੰਦੇ ਚੰਨੂ। ਚਲੋ ਕੋਈ ਗੱਲ ਨਹੀਂ, ਇੱਧਰ ਗੱਲਬਾਤ ਕਰਦੇ ਆ। ਬ- ਬਾਬਾ ਜੀ ਕੀ ਹਾਲ ਚਾਲ?
ਗੱਲ ਸੁਣ ਲਓ, ਅਸੀਂ ਨਹੀਂ, ਸਾਨੂੰ ਨਹੀਂ ਗੱਲ ਆਉਣੀ ਵੀਰੇ ਕੋਈ। ਆਹ ਜਿਹੜੀ ਗੱਲ ਇੱਧਰੋਂ ਪੁੱਛ ਲਓ ਤੁਸੀਂ, ਅਸੀਂ ਤਾਂ ਸੁਣਨ ਵਾਲੇ ਆ ਜੀ ਤੁਹਾਡੀਆਂ ਗੱਲਾਂ।
ਉਹ ਨਹੀਂ ਸੁਣਨ ਵਾਲੇ ਕਿਉਂ? ਭ- ਭ- ਭਗਵੰਤ ਮਾਨ ਸਾਹਿਬ ਕਹਿੰਦੇ ਸੁਣਨ ਵਾਲੇ ਨਹੀਂ ਬਾਨਾ, ਬੋਲਣ ਵਾਲੇ ਬਾਨਾ।
ਨਹੀਂ ਜੀ, ਆਪਾਂ ਨੂੰ ਨਹੀਂ, ਸਾਨੂੰ ਕੋਈ ਆਉਣੀ ਗੱਲ।
ਵੋਟ ਬਣੀ ਆ?
ਵੋਟ ਬਣੀ ਆ, ਅਸੀਂ ਤਾਂ ਮੋਦੀ ਨੂੰ ਪਾਉਣੀ ਹੈ।
ਕਿਉਂ ਮੋ- ਇਹ- ਉਹ ਤਾਂ ਕਹਿੰਦੇ ਮੋਦੀ ਨੂੰ ਪਾਉਣੀ ਆ।
ਅਸੀਂ ਤਾਂ ਅਸੀਂ ਤਾਂ ਮੋਦੀ ਨੂੰ ਪਾਉਣੀ ਆ, ਬਲੈਕ ਵੋਟ ਆ ਯਾਰ।
ਕਿਉਂ ਮੋਦੀ ਨੂੰ ਕਾਹਤੋਂ ਪਾਉਣੀ ਆ?
ਇੱਕ ਹੀ ਪਾਉਣੀ, ਬਲੈਕ ਹੀ ਪਾਉਣੀ ਆ ਆਪਾਂ ਤਾਂ।
ਕਹਿੰਦੇ ਕਿ ਕਹਿੰਦੇ ਮੋਦੀ ਕੇ ਤਾਂ ਕਿਸਾਨ ਵਿਰੋਧੀ ਆ, ਤੇ ਤੁ- ਤੁਸੀਂ ਉਹਨਾਂ ਨੂੰ ਵੋਟਾਂ ਕਿਉਂ ਪਾਉਣੀਆਂ?
ਕਿਉਂ ਤਾਂ ਸਾਨੂੰ ਕਿਉਂ ਕਿਤੇ ਕਿਉਂ ਵੀ ਸਾਡੇ ਤੇ ਕੀ ਨਹੀਂ ਕਰਦਾ, ਸਾਨੂੰ ਵਧੀਆ ਸਾਨੂੰ ਤਾਂ।
ਉਹ ਮੋਦੀ ਨੇ ਕਹਿੰਦੇ ਸੱਠ ਰੁਪਈਆਂ ਤੋਂ ਪੈਟਰੋਲ ਵਧਾ ਕੇ ਨੱਬੇ ਰੁਪਈਏ ਕਰਤਾ, ਤੁਸੀਂ ਕਹਿੰਦੇ ਵੋਟ ਪਾਉਣੀ?
ਆ ਕੇ ਤਾਂ ਅਕਾਲੀ ਤੇ ਕਾਂਗਰਸ ਲੁੱਟ ਕੇ ਤੇ ਹੁਣ ਮੋਦੀ ਦਾ ਨਾਮ ਬਦਨਾਮ ਹੈ।
ਹਾਂ ਠੀਕ ਹੈ। ਬਾਪੂ ਆ- ਆਮ ਆਦਮੀ ਵਾਲੇ ਕਿਵੇਂ ਲੱਗਦੇ ਆ?
ਨਹੀਂ ਵੀ ਇਹ ਆਮ ਆਦਮੀ ਨੇ ਜਿੱਤ ਕੇ ਨੇ ਵਾਹ ਨਹੀਂ ਵਿਖਾਈ ਇੱਥੇ ਮੁੜ ਕੇ, ਦੋ ਸਾਲ ਤਿੰਨ ਸਾਲ ਹੋ ਗਏ ਉਹਨੇ ਉਹਨੇ ਆ ਮੋਲਕ ਨੇ ਜਿਹੜਾ ਕੋਟ ਵਾਲਾ ਉਹਨੇ ਵਾਹ ਨਹੀਂ ਵਿਖਾਈ ਮੁੜ ਕੇ ਆ ਕੇ।
ਸੀਐਮ ਸਾਹਿਬ ਤਾਂ ਕਈ ਪਿੰਡਾਂ 'ਚ ਘਰਾਂ 'ਚ ਆਟਾ ਵੰਡਦੇ ਫਿਰਦੇ ਆ, ਤੁਸੀਂ ਕਹਿੰਦੇ ਅਸੀਂ ਐਮਐਲਏ ਨਹੀਂ ਵੇਖਿਆ।
ਸਾਡੇ ਤਾਂ ਅਸੀਂ ਦਿੱਤਾ ਇੱਥੇ ਕਿਸੇ ਨੂੰ ਵੀ, ਉਹ ਲਿਹਾਜ਼ਾਂ ਉਹ ਲਿਹਾਜ਼ਾਂ ਨੂੰ ਦੇ ਗਏ।
ਹਾਂ, ਲਿਆ ਜਾਣ ਦੇ।
ਹਾਂ, ਸਰਕਾਰ ਉਹ ਜਿਹੜੇ ਬੰਦੇ ਲਿਹਾਜ਼ ਵਾਲੇ ਸੀ ਨਾ, ਉਹਨਾਂ ਨੂੰ ਦੇ ਗਏ ਉਹ।
ਠੀਕ ਹੈ, ਤੇ ਪੈਨਸ਼ਨ ਪੁੰਸ਼ਨ ਆਉਂਦੀ ਆ ਬਾਪੂ ਜੀ ਤੁਹਾਨੂੰ?
ਨਹੀਂ।
ਕਹਿ- ਕਹਿੰਦੇ ਉਹ ਤਾਂ ਕਹਿੰਦੇ ਸੀ ਪੱਚੀ ਸੌ ਪੈਨਸ਼ਨ ਵੀ ਲਾ ਦੇ।
ਪੱਚੀ ਸੌ ਨਾ, ਉਹ ਪੰਜ ਹਜ਼ਾਰ ਨਹੀਂ ਦਿੰਦਾ ਤੇ ਪੰਦਰਾਂ ਸੌ।
ਕਿਵੇਂ ਬਾਈ?
ਪੱਚੀ ਸੌ ਕਿੱਥੇ, ਉਹਦਾ ਪੂਰੀ ਨਹੀਂ ਆਉਂਦੀ ਟਾਈਮ ਤੇ।
ਉਹਦਾ ਪਤਾ ਨਹੀਂ।
ਤੇ ਤੇ ਬੇਬੇ ਹੈਗੀ ਆ, ਵਾਈਫ ਹੈਗੀ ਆ ਤੁਹਾਡੀ?
ਹੈਗੀ ਆ।
ਕਹਿੰਦੇ ਉਹਨਾਂ ਨੂੰ ਵੀ ਹਜ਼ਾਰ ਹਜ਼ਾਰ ਰੁਪਏ ਦੇਣਾ।
ਆਹੋ, ਕੋ- ਉਹਨਾਂ ਨੇ ਕਿਸੇ ਨੂੰ ਨਹੀਂ ਦਿੱਤਾ।
ਕਿਤੇ ਆਏ ਨਾ ਹੋਵੇ ਬੇਬੇ ਚੋਰੀ ਦੱਸਦੀ ਨਾ ਹੋਵੇ ਆਉਂਦੇ ਹੁਣ।
ਕੋਈ ਚੋਰੀ ਚਾਰੀ ਨਹੀਂ ਚੱਲਦੀ ਗੀ, ਚੋਰੀ ਚਾਰੀ ਕੋਈ ਨਹੀਂ ਚੱਲਦੀ ਗੀ।
ਅ, ਕੀ ਲੱਗਦਾ ਜੀ, ਤੁ- ਤੁਹਾਡੀ ਵੀ ਨਹੀਂ ਪੈਨਸ਼ਨ ਆਉਂਦੀ?
ਪੈਨਸ਼ਨ ਤਾਂ ਆਉਂਦੀ ਹੈ।
ਕਿੰਨੀ ਆਉਂਦੀ ਆ?
ਆਉਂਦੀ ਪੰਦਰਾਂ ਸੌ ਆਉਂਦੀ ਹੈ।
ਉਹ ਤਾਂ ਕਹਿੰਦੇ ਸੀ ਪੱਚੀ ਸੌ ਕਰਤਾ, ਕਹਿੰਦੇ ਅਸੀਂ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਈਏ।
ਕੋਈ ਨਹੀਂ ਆਈ ਅਜੇ ਤੱਕ।
ਉਹ ਉਹ- ਉਹ ਕਹਿੰਦੇ ਨੌਜਵਾਨਾਂ ਨੂੰ ਨੌਕਰੀਆਂ ਵੰਡਤੀਆਂ ਸੀ।
ਦੇਤੀਆਂ ਹੋਣੀਆਂ ਨੌਕਰੀਆਂ ਹੀ ਤਾਂ ਨੌਕਰੀਆਂ, ਇਹ ਪੈਨਸ਼ਨ ਜੋਗਰੇ ਉਹ ਵੀ ਨਹੀਂ ਟਾਈਮ ਨਾਲ ਆਉਂਦੀ ਸਾਨੂੰ ਤਾਂ ਵਾਸੀਆਂ ਲਈ ਜਾਂਦੇ ਹੁਣ।
ਕੀ ਕੀ ਲੱਗਦਾ ਕਿਹਨਾਂ ਦੀ ਸਰਕਾਰ ਆਊਗੀ?
ਸਰਕਾਰ ਅਸੀਂ ਤਾਂ ਨੇ ਜੇ ਕੈਂਡੀਡੇਟ ਕਾਂਗਰਸ ਦਾ ਚੱਜ ਦਾ ਉੱਠ ਖੜਾ ਤੇ ਚੱਜ ਤਾਂ ਉਹ- ਉਹਦੀ ਸਰਕਾਰ ਆ ਨੇ ਯਾਰ।
ਕੈਂਡ ਕੈਂਡੀਡੇਟ ਕਾਂਗਰਸ ਦਾ ਕਿਹੜਾ ਚਾਹੀਦਾ ਤੁਹਾਨੂੰ?
ਹੁਣ ਕੀ ਪਤਾ ਸਰਕਾਰ ਨੇ ਕਿਹੜਾ ਉਠਾਉਣਾ, ਅਜੇ ਉਠਾਇਆ ਨਹੀਂ।
ਤੁਹਾਨੂੰ ਤੁਹਾਨੂੰ ਕਿਹੜਾ ਚੰਗਾ ਲੱਗਦਾ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ?
ਚੰਨੀ ਚੰਗਾ ਲੱਗਦਾ ਸਾਨੂੰ ਤਾਂ ਯਾਰ।
ਚੰਨੀ ਚੰਗਾ ਲੱਗਦਾ। ਠੀਕ ਹੈ, ਫਿਰ ਚੰਨੀ ਬਣਾਊ ਹੈ ਨਾਇਕ ਫਿਲਮ ਵਾਂਗੂ ਪਿੰਡ ਨੂੰ।
ਹਾਂ, ਚੰਨੀ ਚੰਗਾ ਲੱਗਦਾ ਸਾਡਾ। ਤਿੰਨਾਂ ਮਹੀਨਿਆਂ 'ਚ ਸਾਡਾ ਕੁੱਲ ਦੀ ਸੁਣੀ ਉਹਨੇ, ਜ਼ਿਮੀਂਦਾਰਾਂ ਦੀ ਵੀ ਸੁਣੀ ਹੈ, ਮਜ਼ਦੂਰਾਂ ਦੀ ਵੀ ਸੁਣੀ ਉਹਨੇ।
ਬਾਪੂ, ਵੈਸੇ ਪਹਿਲਾਂ ਵੀ ਕ- ਕਾਂਗਰਸ ਦਾ ਹੀ ਸੀਗਾ ਮੁਹੰਮਦ ਸਦੀਕ।
ਉਹ ਯਾਰ ਮੁਹੰਮਦ ਦੀ ਹੁਣ ਕਿਹੜਾ ਵੜ ਜੂਗਾ ਇੱਥੇ?
ਹੁਣ ਹੁਣ ਨਹੀਂ ਵੋਟ ਪਾਉਂਦੇ?
ਚੰਨੀ ਨੂੰ ਆਨੇ ਵੀ ਜੇ ਕੋਈ ਇੱਥੇ ਉੱਠ ਖੜਾ ਚੰਗਾ ਫਿਰ ਅਸੀਂ ਵੋਟਾਂ ਪਾ ਦਾਂਗੇ, ਤੇ ਨਹੀਂ ਪਤਾ ਨਹੀਂ ਕਿੱਧਰ ਨੂੰ ਜਾਣਾ ਅਸੀਂ ਤਾਂ ਆਪ। ਜਿਵੇਂ ਹੁਣ ਇਹ ਲੀਡਰ ਤੁਰੇ ਫਿਰਦੇ ਆ, ਕੋਈ ਭਾਜਪਾ ਚ ਰਲ ਜਾਂਦਾ, ਕੋਈ ਕਾਂਗਰਸ ਦਾ, ਕੋਈ ਅਕਾਲੀਆਂ ਦਾ ਭਾਜਪਾ ਚ ਰਲ ਜਾਂਦਾ।
ਅ ਵੀ ਦਲ ਬਦਲੂ ਕੰਮ ਹੋ ਸਕਦਾ।
ਦਲ ਬਦਲੂ ਹੋ ਸਕਦਾ ਵੀ ਜੇ ਚੱਜ ਦਾ ਆ ਗਿਆ ਤਾਂ ਪਾ ਦਾਂਗੇ, ਨਹੀਂ ਦੇਖੀ ਜਾਊ ਫਿਰ।
ਠੀਕ ਹੈ, ਇੱਧਰ ਵੀ ਗੱਲਬਾਤ ਕਰਦੇ ਆ। ਬਾਈ, ਕੀ ਲੱਗਦਾ ਕਿਹਨਾਂ ਦੀ ਸਰਕਾਰ ਆਊਗੀ?
ਭਗਵੰਤ ਮਾਨ ਦੀ ਹੋਊ।
ਪਰ ਇਹ ਇਹ ਕਹਿੰਦੇ ਉਹਨਾਂ ਨੇ ਕੰਮ ਹੀ ਨਹੀਂ ਕੀਤੇ, ਉਹਨਾਂ ਦੀ ਕਿਵੇਂ ਸਰਕਾਰ ਆਜੂ ਫਿਰ?
ਅਸੀਂ ਤਾਂ ਭਗਵੰਤ ਮਾਨ ਨੂੰ ਚਾਹੁੰਦੇ ਹਾਂ।
ਠੀਕ ਹੈ ਬਾਈ, ਅ ਜੇ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਲੋਕ ਅਕਸਰ ਹੀ ਇਹ ਗੱਲ ਕਹਿੰਦੇ ਆ ਵਾਅਦੇ ਬਹੁਤ ਕਰ ਬੈਠੇ ਪਰ ਪੂਰੇ ਬਹੁਤ ਘੱਟ ਕੀਤੇ ਇਹਨਾਂ ਨੇ।
ਬਈ ਬਹੁਤ ਨਿਭਾਈ ਜਾਂਦਾ, ਜਿੰਨੇ ਜੋਗਾ ਹੈਗਾ ਨਾ ਬਹੁਤ ਨਿਭਾਈ ਜਾਂਦਾ। ਨੌਕਰੀਆਂ ਉਹਦੇ ਜਾਂਦਾ, ਬਿਜਲੀ ਦੇ ਬਿੱਲ ਮਾਫ ਸਾਨੂੰ ਹੈ, ਮੋਟਰਾਂ ਦਾ ਸਾਨੂੰ ਮਾਫ ਹੈ, ਮਾਵਲਾ ਸਾਨੂੰ ਮਾਫ ਹੈ, ਇਹਦਾ ਫ੍ਰੀ ਖਾਤੇ ਵਾਲੇ ਹੈ।
ਤੁਹਾਡੇ ਕਿੰਨੇ ਜਾਣਿਆਂ ਨੂੰ ਨੌਕਰੀ ਮਿਲ ਗਈ ਪਰਿਵਾਰ ਚੋਂ?
ਸਾਨੂੰ ਤਾਂ ਸਾਰਿਆਂ ਨੂੰ ਮਿਲੀ ਹੋਈ ਹੈ।
ਕੀ ਕੀ ਨੌਕਰੀ ਮਿਲ ਗਈ ਦੱਸ?
ਸਾਰੇ ਸਾਡੇ ਤਾਂ ਬਾਹਰ ਹੀ ਹੈ।
ਨਹੀਂ ਨਹੀਂ ਨਹੀਂ, ਫਿਰ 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 ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਬਾਹਰ ਜਾਣ ਨਹੀਂ ਦੇਣੇ, ਬਾਹਰਲੇ ਇੱਧਰ ਨੌਕਰੀ ਕਰਨ।
ਬਾਹਰ ਇੱਧਰ ਸੱਦ ਲਾਂਗੇ ਉਹਨਾਂ ਨੂੰ ਜਦੋਂ ਨੌਕਰੀ ਆ ਗਈ।
ਚੱਲ ਠੀਕ ਆ ਬਾਈ, ਆ ਤੁਸੀਂ ਵੇਖ ਸਕਦੇ ਹੋ। ਆ ਕੀ ਹਾਲ ਆ ਬਾਬਾ ਜੀ, ਠੀਕ ਹੋ?
ਠੀਕ ਹੈ।
ਕਿੰਨੇ ਕਿੰਨਾ ਦੀ ਸਰਕਾਰ ਆਊਗੀ?
ਹਾਂ, ਭਗਵੰਤ ਮਾਨ ਦੀ।
ਉਹਨਾਂ ਦੀ ਕਿਉਂ ਸਰਕਾਰ ਆਊਗੀ?
ਕਿਉਂ ਕਿਉਂ ਨਾ ਸਾਡਾ ਬਾਨਵੇਂ ਹਜ਼ਾਰ ਦਾ ਤੇਲ ਮੱਚਦਾ ਜਿੰਨਾ ਮੈਂ ਲੱਗਿਆ।
ਅੱਛਾ।
ਫਿਰ ਸੱਠ ਦਾ, ਫਿਰ ਪੰਜਾਹ ਹਜ਼ਾਰ ਦਾ।
ਕਾਹਦਾ?
ਐਰਕੀ ਵੀਹ ਲੀਟਰ ਸਾਡਾ ਤੇਲ ਮੱਚਾ ਜਦੋਂ ਦੀ ਬਿਜਲੀ ਚੱਲੀ ਆ।
ਅੱਛਾ।
ਵੀਹ ਲੀਟਰ।
ਅੱਛਾ।
ਕਿੱਥੇ ਸਾਡਾ ਪੰਜਾਹ ਪੰਜਾਹ ਹਜ਼ਾਰ ਦਾ ਜਿੰਨਾ ਮੈਂ ਲੱਗਿਆ ਨਾ, ਪੰਜਾਹ ਪੰਜਾਹ ਬਾਨਵੇਂ ਬਾਨਵੇਂ ਹਜ਼ਾਰ ਦਾ ਤੇਲ ਮੱਚਦਾ ਸੀ।
ਕੀ ਲੱਗਦਾ ਪੰਜਾਬ ਲਈ ਬਿਜਲੀ ਬਹੁਤ ਹੈ ਫਿਰ ਇਹਦਾ?
ਬਹੁਤ ਜ਼ਿਆਦਾ।
ਨਹੀਂ ਨਹੀਂ, ਪੰਜਾਬ ਦੇ ਵਿੱਚ ਕੱਲੀ ਬਿਜਲੀ ਇੱਕ ਇੱਕ ਮਿੰਟ, ਗੱਲ ਗੱਲ ਵੀ
ਸਾਡੇ ਨਾ ਲੋਕ ਇਹ ਸ਼ਰਾਬ ਮੁਫਤੀ ਭਾਲਦੇ ਆ ਤੇ ਗੋਲੀਆਂ ਭਾਲਦੇ ਆ ਪੂਰੀਆਂ।
ਅੱਛਾ।
ਇਹ ਤਾਂ ਨੀ ਲੱਗਦੇ ਉਹ ਤੇ।
ਅੱਛਾ, ਫੇਰ ਕਹਿੰਦੇ ਫੇਰ
ਗੋਲੀਆਂ ਨਹੀਂ ਮਿਲਦੀਆਂ ਤੇ ਸ਼ਰਾਬ ਉਹ ਉਹ ਜਿਹੜੀ ਗੋਲੀ ਸੀ ਅੱਗੇ ਸੌ ਰੁਪਏ ਸੌ ਆਉਂਦੀ ਸੀ ਤੇ ਹੁਣ ਪੰਜ ਆਉਂਦੀਆਂ।
ਹੂੰ ਅੱਛਾ, ਠੀਕ ਹੈ।
ਹਾਂ, ਉਹ ਇਹ ਹੈ।
ਅੱਛਾ।
ਆਹ ਗੱਲ ਆ ਵਿੱਚੋਂ ਐ ਦੁਖੀ ਆ, ਉਹ ਨਹੀਂ ਦੁਖੀ, ਇੱਕ ਦਾਰੂ ਮੁਫਤੀ ਮਿਲਣ ਵੜ ਗਈ।
ਦਾਰੂ ਮੁਕਤੀ ਮਿਲ?
ਹਾਂ, ਅੱਗੇ ਮ-
ਮਾ- ਮਾਨ ਸਰਕਾਰ ਕਹਿੰਦੇ ਸੀ ਜੇ ਪੈਸੇ ਪੂਸੇ ਲੈਣੇ ਆ ਦਾਰੂ ਦੂਰੂ ਜਿਹਦੀ ਮਰਜ਼ੀ ਪੀ ਲਓ, ਵੋਟਾਂ ਸਾਨੂੰ ਪਾ ਲਓ।
ਹਾਂ, ਸਾਰੇ ਪਾ ਲਿਓ।
ਐਰ ਕੀ ਫਿਰ ਵੰਡਣਗੇ, ਕੀ ਇਰਾਦਾ ਫਿਰ?
ਨਾ ਭਗਵੰਤ ਮਾਨ।
ਨਹੀਂ, ਦਾ- ਦਾਰੂ ਦੂਰੂ ਵੰਡਣਗੇ, ਕੀ ਇਰਾਦਾ ਫਿਰ?
ਨਾ ਦਾਰੂ ਇਹ ਨਹੀਂ ਦਾਰੂ ਮੰਨਦਾ।
ਪੀਂਦੇ ਨਹੀਂ?
ਇਹ ਗੋਲੀਆਂ ਨਹੀਂ ਮੰਨਦਾ।
ਨਹੀਂ, ਤੁਸੀਂ ਦਾਰੂ ਪੀਂਦੇ ਨਹੀਂ?
ਨਾ, ਅਸੀਂ ਜਮਾਂ ਨਹੀਂ ਪੀਂਦੇ।
ਠੀਕ ਹੈ, ਆ ਜਾਓ ਇ- ਇੱਧਰ ਗੱਲਬਾਤ ਕਰਦੇ ਆ ਮਿੱਤਰੋ। ਤੇ ਅਹ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਕਿਹਨਾਂ ਦੀ ਸਰਕਾਰ ਆਊਗੀ ਇਸ ਵਾਰੀ?
ਆਮ ਵਾਲਿਆਂ ਦੀ ਆਊਗੀ।
ਆਮ ਆਦਮੀ ਵਾਲੇ। ਬਾਈ, ਹੁਣ ਉਧਰ ਵੀ ਲੋਕ ਕਹੀ ਜਾਂਦੇ ਆ, ਕਹਿੰਦੇ ਆਮ ਆਦਮੀ ਨੇ ਕੰਮ ਹੀ ਨਹੀਂ
ਮੇਰੀ ਗੱਲ, ਕੰਮ ਕੀਤਾ ਕਿਹਨੇ ਹੈ?
ਹੂੰ
ਜਿਹੜਾ ਜਿਹਨੇ ਕੰਮ ਕੀਤਾ ਉਹ ਦੱਸ ਦੇਣ ਵੀ ਆਹ ਫਲਾਣੇ ਕੰਮ ਕੀਤਾ ਤੇ ਧਮਕੇ ਨੇ ਕੀਤਾ ਨਹੀਂਗਾ। ਉਹਨਾਂ ਜਿੰਨੇ ਕੁ ਜੋਗੇ ਹੈਗੇ ਉਹਨਾਂ ਹੀ ਕਰੀ ਜਾਂਦੇ ਉਹ।
ਕੀ ਲੱਗਦਾ ਇਸ ਵਾਰੀ ਜਿਵੇਂ karmjeet Anmol ਦਾ ਬਹੁਤ ਕੱਲ ਜਿਵੇਂ ਬਠਿੰਡਾ ਹਲਕੇ ਦੇ ਵਿੱਚ ਖੁੱਡੀਆਂ ਸਾਹਿਬ ਦੇ ਮੁੰਡੇ ਦਾ ਵਿਰੋਧ ਹੋਇਆ, ਕੀ ਲੱਗਦਾ ਇਸ ਹਿਸਾਬ ਨਾਲ ਜਿੱਤ ਜਾਣਗੇ ਐਮਪੀ?
ਨਹੀਂ, ਵਿਰੋਧ ਤਾਂ ਹਰੇਕ ਪਾਰਟੀ ਕਰਦੀ ਕਰਦੀ ਆ ਵਿਰੋਧ, ਪਾਰਟੀਆਂ ਹੀ ਕਰਾਉਂਦੀਆਂ ਵਿਰੋਧ, ਹੋਰ ਆਪ ਤਾਂ ਨਹੀਂ ਕਰਦੇ ਹੁੰਦੇ ਬੰਦੇ ਲੋਕ, ਪਾਰਟੀਆਂ ਕਰਾਉਂਦੀਆਂ।
ਤੇ ਭਾਜਪਾ ਵਾਲੇ ਕਿਵੇਂ ਲੱਗਦੇ ਆ?
ਭਾਜਪਾ ਵਾਲੇ ਤਾਂ ਸਾਡੇ ਹੁੰਦੇ ਹੀ ਨਹੀਂ ਇੱਧਰ।
ਕਾਂਗਰਸ ਵਾਲੇ?
ਕਾਂਗਰਸ ਵੀ ਡਾਵਾਂ ਡੋਲ ਹੋਈ ਪਈ ਆ ਹੁਣ।
ਅੱਛਾ, ਠੀਕ ਹੈ।
ਜੇ ਬੰਦਾ ਚੰਗਾ ਹੋਵੇ ਤੇ ਕਾਂਗਰਸ ਦਾ ਫੇਰ ਤਾਂ ਬਣ ਜੇ, ਇੱਥੇ ਕਾਂਗਰਸ ਦਾ ਵੀ ਬੰਦਾ ਚੰਗਾ ਹੁੰਦਾ। ਸਾਡੇ ਤਾਂ ਨਾ ਬਸ ਬੰਦੇ ਉਹ ਆਉਂਦੇ ਜਿਹੜੇ ਬਸ ਜਿ- ਜਿਹਨਾਂ ਨੂੰ ਕੋਈ ਝੱਲਦਾ ਨਹੀਂ।
ਅੱਛਾ।
ਉਹ ਇੱਥੇ ਖੜਾ ਕਰ ਦਿੰਦੇ ਆ।
ਹਾਂ, ਅੱਛਾ, ਜਿਨ- ਜਿਨ੍ਹਾਂ ਨੂੰ ਕੋਈ ਝੱਲਦਾ ਨਹੀਂ ਉਹਨੂੰ।
ਹਾਂ, ਉਹਨਾਂ ਨੂੰ ਇੱਥੇ ਕਰਦੇ ਵੀ ਚਲੋ ਕਰੋ ਫਰੀਦਕੋਟ ਖੜੇ।
ਬਾਪੂ, ਕੀ ਲੱਗਦਾ ਫਿਰ karmjeet Anmol ਦਾ ਵੀ ਇਹੀ ਹਾਲ ਆ?
ਨਹੀਂ, karmjeet Anmol ਦਾ ਹੈਗਾ ਤਾਂ ਹੈ ਹੈ ਹੁਣ ਹੈ ਤਾਂ ਪਾਸੇ ਉਹ ਕਿਹੜਾ ਫਰੀਦਕੋਟ ਜ਼ਿਲ੍ਹੇ ਦਾ।
ਹੂੰ
ਜੇ ਤਾਂ ਉਹ ਪਾਸੋਂ ਸਾਰੇ ਪਾਸੇ ਖੜੇ ਕਰਦੇ, ਫਰੀਦਕੋਟ ਜ਼ਿਲ੍ਹੇ ਦਾ ਦੱਸ ਦੇ ਕਿਹੜਾ ਖੜਾ ਕੀਤਾ।
ਕੀ ਕੀ ਲੱਗਦਾ ਫਿਰ ਇਹੋ ਜਿਹੇ ਲੋਕ ਵਿਕਾਸ ਕਰ ਸਕਣਗੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਨਹੀਂ?
ਨਹੀਂ, ਵਿਕਾਸ ਜੇ ਵਿਕਾਸ ਉਹਨਾਂ ਨੇ ਕਾਹਦਾ ਕਰਨਾ, ਉਹਨਾਂ ਨੇ ਤਾਂ ਵੋਟਾਂ ਲੈਣ ਆਉਣਾ।
ਹੂੰ ਠੀਕ ਹੈ।
ਵੋਟਾਂ ਲੈ ਕੇ ਬਸ।
ਆ ਦੋ ਵੀ ਮਿੱਤਰੋ, ਇੱਧਰ ਵੀ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਾਡਾ ਪੰਚਾਇਤ ਮੈਂਬਰ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ।
ਕਿੰਨਾ ਦੀ ਸਰਕਾਰ ਆਊਗੀ?
ਵੀ ਭਰਾਵਾ, ਵੈਸੇ ਤਾਂ ਮੈਂ ਤੁਹਾਨੂੰ ਦੱਸਾਂ ਪਤਾ ਲੱਗਦਾ ਨਹੀਂ।
ਹੂੰ
ਬਾਹਲੀ ਦਾ ਲੋਕ ਅਗਲਾ ਪਾ- ਪਿਛਲੀ ਵਾਰ ਤਾਂ ਝਾੜੂ ਵਾਲ ਨੂੰ ਮਗਰ ਪੈ ਗਏ ਆ।
ਹੂੰ
ਜਿਹੜਾ ਸੋਚ ਕੇ ਨੌਕਰੀਆਂ ਤਾਂ ਇਹਨਾਂ ਨੇ ਦਿੱਤੀਆਂ, ਜਦ ਜਿਹਨੂੰ ਮਿਲ ਗਈ ਉਹਦਾ ਭਾਤਾ ਰੱਬ ਹੈ, ਜਿਹਨੂੰ ਮਿਲੀ ਨਹੀਂ ਉਹ ਦੁਖੀ ਹੈ।
ਹੂੰ
ਜਿਹਦਾ ਕਾਂਗਰਸ ਦਾ ਲੀਡਰ ਚੰਗਾ ਉੱਠ ਖੜਾ ਤੇ ਭਲਾ ਨਹੀਂ, ਮੈਨੂੰ ਤਾਂ ਉਮੀਦ ਕਾਂਗਰਸ ਦੇ ਜਿੱਤੂਗਾ ਇੱਥੋਂ, ਜੇ ਉਹ ਵੀ ਚੰਗਾ ਹੋਇਆ ਤਾਂ। ਤੇ ਨਹੀਂ ਤਾਂ ਫਿਰ ਪਤਾ ਨਹੀਂ ਝਾੜੂ ਵਾਲੇ ਲੈ ਜਾਣ ਤਾਂ ਲੈ ਹੀ ਜਾਣ ਕਿ ਨਹੀਂ।
ਬਾ- ਬਾਦਲ ਸਾਹਿਬ ਕੇ ਕੀ ਲੱਗਦੇ ਆ? ਉਹ ਕਹਿੰਦੇ ਯਾਰ ਕਿ ਫੇਰ ਪੰਜਾਬ ਚ ਆਉਣਾ ਸੀ।
ਕੱਲ ਹੀ ਕੋਈ ਪਤਾ ਨਹੀਂ, ਮੁਸ਼ਕਲ ਆ।
ਤੇ ਭਾਜਪਾ ਦੀ ਗੱਲ ਕਰੀਏ, ਭਾਜਪਾ ਕਹਿੰਦੀ ਅਬ ਕੀ ਬਾਰ ਚਾਰ ਸੌ ਪਾਰ, ਉਹ ਨਾਰਾ ਲਾਈ ਜਾਂਦੇ ਆ।
ਭਾਜਪਾ ਨੂੰ ਸਾਡਾ ਪੰਜਾਬ ਚਾਹੁੰਦਾ ਹੀ ਨਹੀਂ।
ਅੱਛਾ, ਠੀਕ ਹੈ।
ਉਹ ਅੰਮ੍ਰਿਤਸਰ ਹਲਕੇ ਚ ਲੈਂਦੇ ਹੁੰਦੇ ਪੰਦਰਾਂ ਸੋਲਾਂ ਸੀਟਾਂ ਹੀ, ਉਹ ਵੀ ਅਕਾਲੀਆਂ ਨਾਲ ਰਲ ਕੇ।
ਹੂੰ
ਤੇ ਮੈਂ ਤਾਂ ਲੱਗਦਾ ਹੈ
ਦਿੱਲੀ ਦਾ ਗੇੜੇ ਨਾਲ ਸੱਦ ਲੈਂਦੇ ਤੇ ਦਿੱਲੀ ਦਾ ਗੇੜੇ ਨਾਲ ਸੱਦ ਲੈਂਦੇ ਭਾਜਪਾ ਵਾਲੇ।
ਉੱਧਰ ਹੀ ਪਾਉਂਦੇ ਭਾਜਪਾ ਨੂੰ, ਆਪਣੇ ਪੰਜਾਬ 'ਚ ਤਾਂ ਨਹੀਂ ਪਾਉਂਦਾ।
ਵਾਲੇ ਗਿੱਲ- ਦਿੱਲੀ ਸੱਦ ਲੈਂਦੇ ਨਾ ਗੇੜੇ ਨਾਲ ਕਿਸਾਨਾਂ ਨੂੰ, ਆ ਜਾਓ।
ਅੱਛਾ, ਠੀਕ।
ਤੇ ਵੋਟਾਂ ਕਿੱਥੋਂ ਭਾਲਦੇ?
ਇੱਥੇ ਵੀ ਕਾਸੀ ਪਾਵਾਂਗੇ ਭਾਜਪਾ ਨੂੰ ਵੋਟ ਨਹੀਂ ਪਾਉਂਦੇ ਆ, ਆ ਪਾਉਣਗੇ ਦੂਜੇ ਜਿਹੜੇ ਆ ਵਪਾਰੀ ਆ, ਇਹ ਪਾਉਂਦੇ ਪਾਉਂਦੇ ਆ।
ਉਹ ਉਧਰ ਇੱਕ ਬਾਬਾ ਬੈਠਾ ਸੀ, ਉਹਦਾ ਵਪਾਰੀ ਨਹੀਂ, ਉਹਦਾ ਕਹਿੰਦਾ ਮੈਂ ਤਾਂ ਭਾਜਪਾ ਨੂੰ ਪਾਉਂਗਾ।
ਉਹ ਪਾ ਦੂ, ਉਹ ਕਮਲਾ ਹੋਣਾ, ਪਾ ਦੂ ਉਹਨੂੰ ਅੰਬਾਸਰ ਨੂੰ ਦਿੱਤਾ ਕੀ ਭਾਜਪਾ ਨੇ।
ਠੀਕ ਹੈ। ਨਹੀਂ ਨਹੀਂ ਚਾਚਾ ਕਾਲਾ ਆ ਆ ਆ ਜਾਓ ਇੱਧਰ ਬਾਪੂ ਜੀ, ਥੋੜ ਤੁਸੀਂ ਕਿਵੇਂ ਹੋ, ਠੀਕ ਹੋ?
ਠੀਕ ਹੈ ਜੀ, ਵਧੀਆ।
ਤੁਸੀਂ ਤੁਸੀਂ ਦੱਸੋ ਫਿਰ ਕਿਹਨਾਂ ਦੀ ਸਰਕਾਰ ਆਊਗੀ?
ਵਧੀਆ। ਅਸੀਂ ਤਾਂ ਕਹਿਤਾ ਸੀ ਤਾਂ ਵੋਟ ਪਾਉਣੀ ਆ, ਸਰਕਾਰ ਦਾ ਮ- ਕੀ ਪਤਾ ਲੱਗਦਾ ਕਿਹਦੀ ਆਊਗੀ।
ਕਿੰਨ ਕਿੰਨਾਂ ਨੂੰ ਪਾਓਗੇ ਵੋਟ?
ਅਸੀਂ ਤਾਂ ਕਾਂਗਰਸ ਨੂੰ ਆਨੇ ਵੀ ਜੇ ਚੰਗਾ ਕੈਂਡੀਡੇਟ ਉੱਠ ਖੜਾ ਪਾ ਦਿਆਂਗੇ।
ਜੇ ਜੇ ਨਾ ਚੰਗਾ ਕੈਂਡੀਡੇਟ ਆਇਆ?
ਫਿਰ ਦੇਖੀ ਜੋ ਜਿੱਧਰ ਨੂੰ ਦੁਨੀਆ ਚੱਲੂਗੀ ਚੱਲੀ ਜਾਵਾਂਗੇ।
ਠੀਕ ਹੈ। ਆ ਜਾਓ ਵੀ ਮਿੱਤਰੋ, ਇਧਰ ਇੱਕ ਦੋ ਜਣੇ ਰਹਿ ਗਏ, ਉਹ- ਉਹ- ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅ, ਬਾਈ, ਕੀ ਹਾਲ ਚਾਲ ਨੇ?
ਕਾਂਗਰਸ ਦੀ ਬਾਤ ਨਿਕਲਦੀ ਆ।
ਕਰ ਲੋ ਕੂਣੀ ਥੱਲੇ।
ਬੋਲਣਾ ਨਹੀਂ ਆਉਂਦਾ ਬਾਈ।
ਆ ਆ ਜਾਓ ਇੱਧਰ ਗੱਲਬਾਤ। ਬਾਬਾ ਜੀ, ਕੀ ਹਾਲ ਆ? ਕਹਿੰਦੇ ਸਾਡੇ ਸਰਪੰਚ ਸਾਹਿਬ ਆ ਗਏ। ਸਰਪੰਚ ਹੋ ਤੁਸੀਂ?
ਮੈਨੂੰ ਉਹੀ ਕਹਿੰਦੇ ਆ, ਮੈਂ ਵੋਟਾਂ ਦੇ ਵਿੱਚ ਮਤਲਬ ਵੀ ਕਾਫੀ ਇੰਟਰਸਟ ਰੱਖਦਾ ਏ।
ਇੰਟਰਸਟ ਰੱਖਦੇ? ਠੀਕ ਹੈ।
ਸਰਕਾਰ ਤਾਂ ਜੀ ਝਾੜੂ ਵਾਲਿਆਂ ਦੀ ਆਊਗੀ ਫੇਰ।
ਲੋਕੀ ਝਾੜੂ ਨੂੰ ਮਾੜਾ ਹੀ ਬਹੁਤ ਕਹੀ ਜਾਂਦੇ ਆ, ਕਹਿੰਦੇ ਨਾ ਬੁੜੀਆਂ ਦੇ ਕੰਮ ਦਾ ਰਿਹਾ ਨਾ ਬੰਦਿਆਂ ਦਾ, ਬੁੜੀ ਬੁੜੀਆਂ ਨੂੰ ਪੈਸੇ ਨਹੀਂ ਦਿੱਤੇ ਤੇ ਬੰਦਿਆਂ ਨੂੰ ਠਿੱਠ ਕਰੀ ਰੱਖ।
ਜੀ, ਇਹ ਪੈਸੇ ਮੰਗਦੇ ਆ ਬੋਰੀਆਂ, ਹੁਣ ਬੋਰੀਆਂ ਕਿਹਦੇ ਕੋਲੇ ਹੁੰਦੀਆਂ? ਠੀਕ ਆ, ਬੋਰੀਆਂ ਦੋ ਨੰਬਰ ਵਾਲਿਆਂ ਕੋਲੇ ਹੁੰਦੀਆਂ।
ਕੌਣ ਮੰਗਦੇ ਆ?
ਇਹ ਹੁਣ ਉਹ ਬੁੜੀਆਂ ਮੰਗਦੀਆਂ ਹਜ਼ਾਰ ਰੁਪਿਆ।
ਕੌਣ ਮੰਗਦੇ ਆ, ਦੱਸੋ?
ਇੱਕ ਮਿੰਟ ਦੇਖੋ, ਇਹਨਾਂ ਨੂੰ ਮੈਡੀਕਲ ਫ੍ਰੀ ਦੇ ਦਿੱਤਾ, ਹਸਪਤਾਲਾਂ ਚੋਂ ਦਵਾਈ ਇਹਨਾਂ ਨੂੰ ਫ੍ਰੀ ਮਿਲਦੀ ਆ।
ਠੀਕ ਹੈ।
ਪੰਜ ਲੱਖ ਦਾ ਕਾਰਡ ਬਣਾਤਾ, ਜਿਹੜਾ ਗਰੀਬ ਬੰਦਾ
ਪੰਜ ਲੱਖ ਵਾਲਾ ਕਾਰਡ ਤਾਂ ਭਾਜਪਾ ਨੇ ਬਣਾਇਆ, ਉਹ ਸੈਂਟਰ ਦੀ ਸਕੀਮ ਹੈ।
ਸੈਂਟਰ ਦੀ ਆ ਉਹ, ਤੇ ਫੇਰ ਵੀ ਯੋਗਦਾਨ ਤਾਂ ਹੈ, ਇਸ਼ੂ ਤਾਂ ਹੈ।
ਨਹੀਂ ਨਹੀਂ, ਯੋ ਯੋਗਦਾਨ ਤਾਂ ਹੁਣ ਜੇ ਆ- ਆਮ ਆਦਮੀ ਵਾਲੇ ਨਹੀਂ ਆਉਂਦੇ, ਕਾਰਡ ਤਾਂ ਫੇਰ ਵੀ ਉਹ ਚੱਲਣੇ ਆ, ਕਿਉਂਕਿ ਉਹ ਸੈਂਟਰ ਦੇ ਬਣਾਏ ਆ। ਜਿਹੜੀ ਕਣਕ ਵਾਲੀ ਸਕੀਮ ਆ, ਉਹ ਵੀ ਸੈਂਟਰ ਦੀ ਆ।
ਤੇ ਬਿਜਲੀ ਇਹਨਾਂ ਨੇ ਕੀਤੀ ਹੋਈ ਵੀ ਆ।
ਬਿਜਲੀ ਵੀ ਬਿਜਲੀ ਦੀ ਗੱਲ ਸੁਣੋ।
ਯੂਨਿਟ ਵਧਾ ਕੇ ਤੇ ਪੈਨਸ਼ਨਾਂ ਇਹ ਕਹਿੰਦੇ ਸੀ ਵੀ ਸ- ਅਸੀਂ ਵਧਾਵਾਂਗੇ, ਪੱਚੀ ਸੌ ਰੁਪਿਆ ਕਰਾਂਗੇ। ਮੈਂ ਵੀ ਹੈਂਡੀਕੈਪਟ ਆ, ਮੇਰੀ ਪੈਨਸ਼ਨ ਲੱਗੀ ਹੋਈ ਵੀ ਆ ਤੇ ਪੈਨਸ਼ਨ
ਤੁਹਾਡਾ ਆਉਂਦਾ ਪੱਚੀ ਸੌ? ਫੇਰ ਫੇਰ ਤੁਸੀਂ ਕਿਵੇਂ ਕਹਿ ਸਕਦੇ ਹੋ ਆਮ ਆਦਮੀ
ਪਰ ਜੀ ਦ- ਮਤਲਬ ਵੀ ਸਰਕਾਰ, ਪੁਲਿਸ ਡਰਦੀ ਆ, ਅਫਸਰ ਡਰਦੇ ਆ, ਆ- ਆਮ ਹਰੇਕ ਬੰਦੇ ਤੋਂ ਡਰਦੇ ਆ, ਕੋਈ ਪੈਸਾ ਨਹੀਂ ਮੰਗਦਾ, ਰਿਸ਼ਵਤਖੋਰੀ ਤਕਰੀਬਨ ਹੀ ਬੰਦ ਆ, ਨੱਬੇ ਪਰਸੈਂਟ ਦੁਨੀਆ ਸਹੀ ਆ, ਵਧੀਆ।
ਤੁ- ਤੁਸੀਂ ਕਹਿੰਦੇ ਹੋ ਰਿ- ਰਿਸ਼ਵਤਖੋਰੀ ਬੰਦ ਹੋ ਗਈ, ਪਰ ਉਹ- ਉਹਨਾਂ ਨੇ ਕੇਜਰੀਵਾਲ ਹੀ ਚੱਕ ਕੇ ਅੰਦਰ ਦੇਤਾ, ਉਹ ਕਹਿੰਦੇ ਰਿਸ਼ਵਤ ਹੀ ਬਹੁਤ ਲੈਂਦੇ ਆ ਇਹ।
ਉਹ ਇਹ ਇੱਕ ਦੂਜੇ ਤੋਂ
ਉਹ ਤੋਂ ਡਰਦੇ ਸੀਗੇ, ਕੇਜਰੀਵਾਲ ਤੋਂ ਡਰਦੇ ਸੀ ਵੀ ਇਹ ਸਾਨੂੰ ਖੂੰਜੇ ਲਾਊਗਾ।
ਮੋਦੀ ਡਰਦਾ ਵੀ ਇਹ ਦਿੱਲੀ ਨਹੀਂ ਛੱਡਦਾਗਾ ਤੇ ਮੁੜ ਕੇ ਮੇਰੀ ਕੁਰਸੀ ਨਾ ਖੋਲੇ, ਉਹਦਾ ਧੱਬਾ ਲਾਇਆ ਜੀ, ਨਜਾਇਜ਼ ਆ। ਹਾਂ, ਇਹੋ ਜਿਹਾ ਬੰਦਾ ਹੈ ਨਹੀਂ ਕੇਜਰੀਵਾਲ। ਮੈਂ ਕੇਜਰੀਵਾਲ ਨਾਲ ਠਾ ਪਿਛਲੇ ਅਠਾਰਾਂ ਸਾਲ ਤੋਂ ਜੁੜਿਆ ਹੋਇਆ ਮੈਂ।
ਅੱਛਾ, ਠੀਕ ਹੈ।
ਹਾਂਜੀ, ਮੇਰੀ ਰੋਜ਼ ਵਾਂਗੂ ਹੀ ਗੱਲ ਹੁੰਦੀ ਆ ਕੇਜਰੀਵਾਲ ਨਾਲ।
ਅ, ਸੱਚੀ ਰੋਜ਼ ਵਾਂਗੂ ਹੁੰਦੀ?
ਹਾਂ, ਰੋਜ਼ ਵਾਂਗੂ ਹੀ ਹੁੰਦੀ ਆ।
ਕੀ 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 ਗੱਲਾਂ ਕਰਦੇ ਹੋ ਫਿਰ?
ਮੈਂ ਉਹਦੇ ਨਾਲ ਬਸ ਇਹੀ ਗੱਲਬਾਤ ਕਰਦਾ ਵੀ ਸ- ਅ, ਨਹੀਂ ਨਹੀਂ, ਅਸੀਂ ਇੱਥੋਂ ਤੱਕ ਤਾਂ ਨਹੀਂ ਪਹੁੰਚੇਗੇ ਜੀ, ਇੱਥੋਂ ਤੱਕ ਤਾਂ ਨਹੀਂ ਪਹੁੰਚੇਗੇ।
ਵੀ ਭਰਜਾਈ ਕਿਵੇਂ ਆ?
ਉਹ ਮਤਲਬ ਵਧੀਆ ਠੀਕ ਠਾਕ ਆ। ਉਹ ਕਹਿੰਦਾ ਕੋਈ ਕਿਤੇ ਕੰਮ ਹੋਵੇ, ਕੰਮ ਸਹੀ ਹੋਣਾ ਚਾਹੀਦਾ, ਜਦੋਂ ਮਰਜ਼ੀ ਮੈਨੂੰ ਕਾਲ ਕਰੋ, ਤੁਹਾਡਾ ਕੰਮ ਹੋਊਗਾ।
ਹੁਣ ਜੇਲ੍ਹ 'ਚ ਤਾਂ ਨਹੀਂ ਗੱਲ ਕਰਦੇ ਉਹਨਾਂ ਨਾਲ?
ਹੈਂ? ਨਹੀਂ।
ਸੋ ਸੋਚ ਕੇ ਕਹੋ ਜੀ।
ਨਹੀਂ, ਜੇਲ੍ਹ ਵਿੱਚ ਤਾਂ ਨਹੀਂ ਕੋਈ ਗੱਲ ਕਰਦੇ, ਉਹ ਮਤਲਬ ਆਈ ਵੀ ਉਹ ਉਹਨਾਂ ਨੂੰ ਘਰ ਦਾ ਖਾਣਾ ਮਿਲਦਾ, ਘਰ ਦੀ ਫੈਮਿਲੀ ਉਹਨਾਂ ਕੋਲ ਇੱਕ ਘੰਟਾ ਰਹਿ ਸਕਦੀ ਆ, ਵਧੀਆ ਏਸੀ ਚ ਆ, ਵਧੀਆ ਆਪਦਾ।
ਯਾਰੀ ਨਾ ਤੋੜ ਜੇ ਕਿ ਕਿ ਫੇਰ ਲੱਗਦਾ ਜੇਲ੍ਹ ਆ? ਫੇਰ ਲੱਗਦਾ ਇਹੋ ਜਿਹੀ ਜੇਲ੍ਹ ਹੋ ਸਕਦੀ ਹੈ ਜਿੱਥੇ ਇਹ- ਜਿੱਥੇ ਏਸੀ ਲੱਗੇ ਆ, ਵਧੀਆ ਖਾਣਾ, ਮੈਂ ਫਿਰ ਜੇਲ੍ਹ ਆ?
ਹੈ ਹੀ ਨਹੀਂ ਹਾਂ। ਹਾਂ, ਨਾ, ਕੋਈ ਜੇਲ੍ਹ ਨਹੀਂ ਗੀ।
ਤੇ ਫੇਰ ਫੇਰ ਭਾਜਪਾ ਦੀ ਸਕੀਮ ਵੀ ਹੋ ਸਕਦੀ ਆ ਆਮ ਆਦਮੀ ਪਾਰਟੀ ਦਾ ਗ੍ਰਾਫ ਵੱਡਾ ਬਣਾਉਣ ਵਾਸਤੇ ਪੰਜਾਬ 'ਚ।
ਤੁਹਾਡੀਆਂ ਗੱਲਾਂ ਨਾਲ ਆ ਜਾਈਏ, ਜਿਵੇਂ ਤੁਸੀਂ ਕਹਿੰਦੇ ਹੋ ਵੀ ਜੇਲ੍ਹ ਮਹਿਸੂਸ ਹੀ ਨਹੀਂ ਹੁੰਦੀ, ਜੇਲ੍ਹ ਹੀ ਨਹੀਂ, ਫਿਰ ਹੋ ਸਕਦਾ ਭਾਜਪਾ ਦੀ ਕੋਈ ਊਂ ਚਾਲ ਹੋਵੇ।
ਚਾਲ ਹੀ ਆ ਉਹਨਾਂ ਦੀ, ਭਾਜਪਾ ਦੀ।
ਠੀਕ ਹੈ।
ਚਾਲ ਆ ਭਾਜਪਾ ਭਾਜਪਾ ਦੀ ਇਹ।
ਉਲਝ ਗਏ ਤੁਸੀਂ ਥੋੜਾ ਜਿਹਾ। ਚਲੋ ਕੋਈ ਗੱਲ ਨਹੀਂ, ਉਧਰ ਬਾਬਾ ਜੀ ਹੋਣ ਆਏ ਆ, ਉਹਨਾਂ ਨਾਲ ਗੱਲਬਾਤ ਕਰਕੇ ਗੱਲ ਸਮਾਪਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਪੁੱਤ, ਸਾਰੇ ਨਗਰ ਦੀ ਮਿਹਰਬਾਨੀ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਧੰਨਵਾਦ ਆ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਮੇਰੇ ਨਗਰ ਦੇ ਵਿੱਚ ਗੇੜਾ ਮਾਰਦੇ
ਸ਼ੁ- ਸ਼ੁਕਰੀਆ ਬਾਪੂ ਜੀ, ਕੋਈ ਗੱਲ ਨਹੀਂ, ਜ਼ਰੂਰ। ਬਾਪੂ ਜੀ, ਇਹ ਦੱਸੋ, ਜਿਵੇਂ ਅ, ਪੰਜਾਬ ਦੀ ਜਿਹੜੀ ਸਿਆਸਤ ਆ ਉਹ ਪਿੰਡਾਂ ਤੋਂ ਸ਼ੁਰੂ ਹੁੰਦੀ ਹੈ, ਪਰ ਜਦੋਂ ਐਮਪੀ ਜਿੱਤ ਜਾਂਦੇ ਆ, ਐਮਐਲਏ ਜਿੱਤ ਜਾਂਦੇ ਆ, ਪਿੰਡਾਂ ਦੇ ਵਿੱਚ ਆਉਂਦੇ ਹੀ ਨਹੀਂ।
ਹਾਂਜੀ। ਹਾਂਜੀ।
ਤੇ ਇਸ ਵਾਰੀ ਕੀ ਲੱਗਦਾ ਹੈ, ਕਿਹੜਾ ਐਮਪੀ ਫਰੀਦਕੋਟ ਤੋਂ ਜਿਹੜਾ ਜਿੱਤੂਗਾ ਤੇ ਕਿਹਨਾਂ ਦੇ ਐਮਪੀ ਵੱਧ ਜਿੱਤਣਗੇ?
ਪੁੱਤਰ, ਮੇਰੀ ਉਮਰ ਹੋ ਗਈ ਬਹੱਤਰ ਸਾਲ ਦੀ।
ਹੂੰ
ਐਦੋਂ ਪਹਿਲਾਂ ਅਸੀਂ ਠਿੱਬੇ ਪਾ ਕੇ ਵੀ ਟਾਈਮ ਪਾਸ ਕਰ ਲਿਆ।
ਹਾਂਜੀ।
ਜਿੱਦਾਂ ਸਾਡੇ ਪੈਂਟ ਕੋਟ ਪੈ ਜੇ, ਮੈਂ ਤੇਰੇ ਨਾਲ ਨਹੀਂ ਗੱਲ ਕਰਦਾ।
ਹੂੰ ਠੀਕ ਹੈ।
ਠੀਕ ਹੈ? ਜਦੋਂ ਦੋ ਟਾਈਮ ਰੋਟੀ ਵਧੀਆ ਪੱਕਣ ਲੱਗ ਗਈ ਨਾ, ਤੇ ਉਹ ਬ- ਕਿਸੇ ਨੂੰ ਪੁੱਛਦਾ ਨਹੀਂ ਵੀ ਤੇਰੀ ਕਿੱਥੇ ਫਿਰਨਾ।
ਹੂੰ
ਹਾਂ, ਚਾਹੇ ਕੋਈ ਐਮਪੀ ਚ ਹੈ, ਚਾਹੇ ਕੋਈ ਪੰਜਾਬ ਚ ਹੈ, ਚਾਹੇ ਕੋਈ ਦਿੱਲੀ ਚ ਹੈ, ਚਾਹੇ ਕੋਈ ਆਪਦੇ ਸੁੱਕੇ ਥਾਂ ਬੈਠਾ, ਚਾਹੇ ਗਿੱਲੇ ਥਾਂ ਬੈਠਾ ਹੈ। ਜਦੋਂ ਮੈਂ ਮਾੜਾ ਜਿਹਾ ਰੱਜ ਗਿਆ, ਮੈਂ ਤੈਨੂੰ ਪੁੱਛਣਾ ਨਹੀਂ ਕਿੱਧਰ ਦੀ ਆਇਆ।
ਬਾਪੂ, ਤੁਹਾਡੀ ਉਮਰ ਕਹਿੰਦੇ ਆ, ਬਹੁਤ ਜ਼ਿਆਦਾ ਵਾ ਹਨਾ?
ਹਾਂਜੀ, ਹਾਂਜੀ।
ਜਿਵੇਂ ਲੋਕੀ ਉਦਾਹਰਨ ਦਿੰਦੇ ਆ, ਸੁਣਦੇ ਆ ਬ- ਬ- ਬਜ਼ੁਰਗਾਂ ਤੋਂ, ਵੇਖਿਆ ਅਸੀਂ ਵੀ ਨਹੀਂ, ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਨੂੰ ਨਿੱਕਾ ਜਿਹਾ ਬੰਦਾ ਵੀ, ਮੈਂਬਰ ਵੀ ਜੇਬ 'ਚ ਪਾਈ ਫਿਰਦਾ ਸੀ, ਇਹ ਗੱਲ ਸੱਚ ਆ?
ਠੀਕ ਹੈ। ਬਾਈ ਜੀ, ਗੱਲ ਇਉਂ ਆ ਪੁੱਤਰ, ਬਾਦਲ ਹੋਵੇ ਚਾਹੇ ਪ੍ਰਕਾਸ਼ ਹੋਵੇ ਚਾਹੇ ਕੁਛ ਵੀ ਹੋਵੇ, ਕੈਪਟਨ ਹੋਵੇ, ਜਦੋਂ ਉਹਦੇ ਚੁੰਡ ਵਾਲੀ ਪੱਗ ਬੱਧੀ ਹੋਈ ਨਾ, ਤੇ ਅਨਪੜ੍ਹ ਨਾਲ ਗੱਲ ਨਹੀਂ ਉਹ ਕਰਦਾ।
ਹੂੰ ਠੀਕ ਹੈ।
ਮੈਂ ਬਾਹਲੀਆਂ ਗੱਲਾਂ ਨਹੀਂ ਜਾਣਦਾ।
ਠੀਕ ਹੈ, ਓਕੇ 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 ਬਾਬਾ ਜੀ, ਸ਼ੁਕਰੀਆ ਬਹੁਤ।